ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਅਸੀਂ ਅੱਜ ਇੱਥੇ ਨਗਰ ਕੀਰਤਨ ਤੇ ਆਏ ਹੋਏ ਹਾਂ ਤੇ ਅਸੀਂ ਸ- ਨਵੀਂ ਸੰਤਾ ਆ, ਸੰਤਾ ਕਰੂਜ਼ car wash ਖੋਲ੍ਹੀ ਆ ਤੇ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆਓ ਤੇ ਸਾਡੇ ਬਿਜ਼ਨਸ ਨੂੰ ਥੋੜ੍ਹਾ ਜਿਹਾ ਵੀ ਸਪੋਰਟ ਕਰੋ।
ਥੋੜਾ ਜਿਹਾ ਨੇ ਜੀ, ਬਹੁਤਾ ਸਾਰਾ ਸਪੋਰਟ ਕਰੋ ਜੀ।
ਹਾਂਜੀ,
ਅਸੀਂ ਇੱਥੇ ਅੱਜ ਸੈਂਟਾ ਕਰੂਜ਼ car wash ਨਵਾਂ ਓਪਨ ਕੀਤਾ। Punjabi ਭਾਈਚਾਰੇ ਦੇ ਲੋਕ ਇੱਥੇ ਸਾਰੇ ਆ ਰਹੇ ਆ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਬਿਜ਼ਨਸ ਨੂੰ ਸਪੋਰਟ ਕਰਨਾ ਹੈਗਾ ਆ।
ਜ਼ਰੂਰ। Punjabi Radio U S A ਦੇ ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਇੱਕ ਵਾਰ ਫਿਰ ਲਾਈਵ ਕਵਰੇਜ ਜਿਹੜੀ ਕਿ ਅਸੀਂ ਕਰ ਰਹੇ ਹਾਂ ਇਸ ਵੇਲੇ ਬੇਕਰਸਫੀਲਡ ਗੁਰੂ ਘਰ ਤੋਂ, ਸ਼ਹੀਦ ਬਾਬਾ ਅ, ਦੀਪ ਸਿੰਘ ਅ, ਖਾਲਸਾ ਦਰਬਾਰ ਤੋਂ। ਔਰ ਇਸ ਵੇਲੇ ਅਸੀਂ ਜੇ ਇਸ ਸਟਾਲ ਤੇ ਮੌਜੂਦ ਹਾਂ। ਅ, ਵੈਸੇ ਤੇ ICE CREAM ਆ ਜਿਹੜੀ, ਉਹਦਾ ਇੱਥੇ ਲੰਗਰ ਆ ਜਿਹੜਾ ਉਹ ਲੱਗਾ ਹੋਇਆ, ਪਰ ਇਹ ਹੈ Santa Cruz car wash ਵਾਲਿਆਂ ਦਾ, ਜਿਨ੍ਹਾਂ ਦਾ ਐਡ ਆ ਜਿਹੜਾ ਉਹ ਵੀ ਤੁਸੀਂ Punjabi Radio U S A ਤੇ ਸੁਣਦੇ ਜੇ, ਔਰ ਯੂਬਾ ਸਿਟੀ ਨਗਰ ਕੀਰਤਨ ਕਵਰੇਜ ਜਿਹੜੀ ਆ ਰਹੀ ਹੈ, ਉੱਥੇ ਵੀ ਬੈਨਰ ਐਡ ਚੱਲ ਰਿਹਾ। ਸੋ ਪੂਰਾ ਪਰਿਵਾਰ ਆ ਜਿਹੜਾ ਮੌਜੂਦ ਆ। ਪਹਿਲੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਉੱਧਰ ਸਾਡੇ ਅ, ਦੇਖਣ ਵਾਲੇ ਦਰਸ਼ਕਾਂ ਨੂੰ ਜ਼ਰਾ ਨਾਮ ਦੱਸੋ ਆਪਣਾ।
ਮੇਰਾ ਨਾਮ ਹੈ ਜੀ ਵਿਕਾਸ ਸ਼ਰਮਾ।
ਕੀ ਕਹੋਗੇ ਅੱਜ ਦੇ ਇਸ ਅ, ਦਿਹਾੜ ਮੌਕੇ?
ਬਹੁਤ ਵਧੀਆ ਚੱਲ ਰਿਹਾ ਜੀ ਸਾਰਾ, ਸੰਗਤਾਂ ਬਹੁਤ ਖੁਸ਼ ਨੇ, ਬਹੁਤ ਵਧੀਆ ਚੱਲ ਰਿਹਾ ਜੀ ਸਾਰਾ ਜੀ।
ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਸਤਿ ਸ੍ਰੀ ਅਕਾਲ ਜੀ। ਸਤਿੰਦਰਜੀਤ kaur. ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ।
ਜੀ ਸਤਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਅੱਜ ਸੈਂਟਾ ਕਰੂਜ਼ car wash ਨਵਾਂ ਓਪਨ ਕੀਤਾ। Punjabi ਭਾਈਚਾਰੇ ਦੇ ਲੋਕ ਇੱਥੇ ਸਾਰੇ ਆ ਰਹੇ ਆ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਬਿਜ਼ਨਸ ਨੂੰ ਸਪੋਰਟ ਕਰਨਾ ਹੈਗਾ ਆ।
ਜ਼ਰੂਰ, ਜ਼ਰੂਰ।
ਹਾਂਜੀ, thank you ਜੀ, thank you.
ਜੀ ਬਿਲਕੁਲ, ਆਪਣੇ Punjabi ਭੈਣ ਭਰਾ ਜੋ ਕੋਈ ਬਿਜ਼ਨਸ ਸ਼ੁਰੂ ਕਰਦਾ ਹੈ ਤੇ ਕਮਿਊਨਿਟੀ ਦਾ ਇਹ ਫਰਜ਼ ਬਣਦਾ ਹੈ ਕਿ ਉਹ ਵੱਧ ਚੜ੍ਹ ਕੇ ਆਪਣੇ ਜਿਹੜੇ ਜੀ ਨੇ, ਆਪਣੇ ਜਿਹੜੇ ਲੋਕ ਨੇ, ਉਹਨਾਂ ਨੂੰ ਸਪੋਰਟ ਕਰਨਾ। ਇੱਧਰ ਆਓ ਹਾਂ ਭਾਜੀ, ਅਸੀਂ ਮੈਂ ਕਿਹਾ ਕਿ ਨਾ ਨਾ ਨਾ, ਲੁਕਣ ਨਹੀਂ ਦੇਣਾ ਅਸੀਂ ਤੁਹਾਨੂੰ, ਇੱਧਰ ਆਓ। ਸਤਿ ਸ੍ਰੀ ਅਕਾਲ ਜੀ, ਨਾਮ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ। ਸ- ਨਾਮ ਨਵਦੀਪ ਸਿੰਘ ਜੀ।
ਜੀ ਨਵਦੀਪ ਜੀ, ਕੀ ਕਹੋਗੇ?
ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਤੇ ਅਸੀਂ ਅੱਜ ਇੱਥੇ ਨਗਰ ਕੀਰਤਨ ਤੇ ਆਏ ਹੋਏ ਹਾਂ ਤੇ ਅਸੀਂ ਸ- ਨਵੀਂ ਸੰਤਾ ਆ, ਸੰਤਾ ਕਰੂਜ਼ car wash ਖੋਲ੍ਹੀ ਆ ਤੇ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆਓ ਤੇ ਸਾਡੇ ਬਿਜ਼ਨਸ ਨੂੰ ਥੋੜ੍ਹਾ ਜਿਹਾ ਵੀ ਸਪੋਰਟ ਕਰੋ।
ਥੋੜਾ ਜਿਹਾ ਨੇ ਜੀ, ਬਹੁਤਾ ਸਾਰਾ ਸਪੋਰਟ ਕਰੋ ਜੀ।
ਹਾਂਜੀ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਜੀ thank you ਜੀ। ਸਤਿ ਸ੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣ ਦੱਸੋ ਕਿ ਕਿਸ ਤਰ੍ਹਾਂ ਲੱਗ ਰਿਹਾ ਹੈ ਔਰ ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਭਾਜੀ, ਤੇ ਅ, ਸਾਰੀ ਸੰਗਤ ਨੂੰ ਅ, ਬੇਨਤੀ ਹੈ ਵੀ ਆਣ ਕੇ ਸਾਡੇ ਅ, ਕੁਲਫੀ ਟਰਾਈ ਕਰਨ।
ਕੁਲਫੀ ਵੀ ਟਰਾਈ ਕਰਨ ਨੂੰ, ਗੱਡੀ ਧੋਣੀ ਹੈ ਤੇ ਸਾਂਟਾ ਕਰੂਜ਼ car wash ਤੇ ਵੀ ਜਾਓ ਜੀ,
ਹਾਂਜੀ, ਸੈਂਟਾ ਕਰੂਜ਼ car wash ਤੇ ਆਉਣ, ਆਓ ਸੰਗਤ, ਚਮਚਮਾਉਂਦੀ ਲੱਭੂਗੀ ਔਰ ਵਧੀਆ ਪ੍ਰਾਈਸ ਤੇ ਅ, ਤੁਹਾਨੂੰ ਕਾਰ ਵਾਸ਼ ਮਿਲੂਗਾ।
ਗੱਡੀ ਚਮਚਮਾਉਂਦੀ ਲੱਭੂ। ਵਾਹ, ਬਿਲਕੁਲ ਠੀਕ ਹੈ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਮਨਦੀਪ kaur ਟੁਰਨਾ ਵਾ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ। ਤੇ ਮੈਂ ਸਿਰਫ ਇਹ ਕਹੂੰਗੀ ਵੀ ਅਸੀਂ car wash ਓਪਨ ਕੀਤਾ ਇੱਥੇ ਬੇਕਰਫੀਲਡ ਦੇ ਵਿੱਚ, Santa Cruz car wash, Taft highway ਤੇ। ਸਾਰੇ ਜਾਣੇ ਸਾਨੂੰ ਸਪੋਰਟ ਕਰੋ ਤੇ ਆਪਣੀਆਂ ਗੱਡੀਆਂ ਦੀ ਵਧੀਆ ਡੀਲ ਲਓ ਆ ਕੇ ਮੰਥਲੀ। Thank you.
Okay ਜੀ, ਧੰਨਵਾਦ ਤੁਹਾਡਾ। ਹੁਣ ਜਿਨ੍ਹਾਂ ਨੂੰ ਪਿੱਛੇ ਲਗਾਇਆ, ਆਓ ਹਾਂ, ਸੂਟ ਕਿੱਡਾ ਸੋਹਣਾ ਉਹਨਾਂ ਨੇ ਪਾਇਆ ਹੈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ।
ਅ, ਸੁਖਵਿੰਦਰ ਸੈਣੀ।
ਜੀ, ਕੀ ਕਹਿਣਾ ਚਾਹੋਗੇ?
ਅ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਨੇ ਕਾਰ ਵਾਸ਼ ਖੋਲੀ ਹੈ, ਰੱਬ ਇਹਨਾਂ ਤਰੱਕੀਆਂ ਬਖਸ਼ੇ, ਮਾਨ ਬਖਸ਼ੇ।
ਆਮੀਨ।
ਚਲੋ ਅ, ਬ- ਬਹੁਤ ਸੋਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਸਾਂ ਬਜ਼ੁਰਗਾਂ ਦੀਆਂ ਹੋਣ ਤੇ ਕਹਿੰਦੇ ਗੁੱਡੀ ਚੜ ਜਾਂਦੀ। ਸਤਿ ਸ੍ਰੀ ਅਕਾਲ ਜੀ।
ਸੁਣਦਾ ਨਹੀਂ ਕੋਈ।
ਅੱਛਾ, ਹਾਂਜੀ, ਤੁਸੀਂ ਉਰਾਂ ਆਓ, ਮੇਰੇ ਕੋਲ ਹੀ ਆ ਜਾਓ। ਲੋ, ਮੈਂ ਕਿਹਾ ਗੋਡੇ ਗਾਡੇ ਵੀ ਚੈੱਕ ਹੋ ਜਾਣਗੇ ਨਾ ਜ਼ਰਾ, ਤੇ ਗਰੀਸ ਗਰੂਸ ਬੰਦਾ ਨਾਲ ਨਾਲ ਦਿੰਦਾ ਰਹਿੰਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ, ਨਾਮ ਦੱਸੋ।
ਗੁਰੂ ਨਾਨਕ, ਮੇਰਾ ਨਾਮ ਚਰਨਜੀਤ ਆ ਤੇ ਗੁਰੂ ਨਾਨਕ ਦੇਵ ਜੀ ਦੇ ਸ- ਗੁਰਪੁਰਬ ਦੀਆਂ ਸਭ ਨੂੰ ਵਧਾਈਆਂ ਹੋਣ। ਤੇ ਬਾਕੀ ਅਸੀਂ ਕਾਰ ਵਾਸ਼ ਖੋਲ੍ਹਿਆ ਆ ਤੇ ਸਾਰੇ ਜਾਣੇ ਉੱਥੇ ਆਵੋ ਤੇ ਤੁਹਾਨੂੰ ਵਧੀਆ ਪ੍ਰਾਈਜ਼ ਮਿਲੂਗੀ ਤੇ ਬਹੁਤ ਵਧੀਆ ਡੀਲ ਵੀ ਕਰਾਂਗੇ ਤੁਹਾਡੇ ਨਾਲ।
ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕਾਰ ਚਮਚਮਾਉਂਦੀ ਲੱਭੇਗੀ, ਬਸ ਉਹਦੇ ਵਾਸਤੇ ਜਾਣਾ ਇਹ ਹੈ, ਕਰਨਾ ਇਹ ਹੈ ਕਿ ਸਾਂਟਾ ਕਰੂਜ਼ ਕਾਰ ਵਾਸ਼ ਤੇ ਪਹੁੰਚੋ, ਜਿਹੜਾ ਕਿ ਬੇਕਰਸਫੀਲਡ 'ਚ ਆਪਣੇ Punjabi ਭਾਈਚਾਰੇ ਦਾ ਅ, ਕਾਰ ਵਾਸ਼ ਦਾ ਬਿਜ਼ਨਸ ਹੈ। ਸੋ ਕਵਰੇਜ ਜਿਹੜੀ ਇਸੇ ਤਰ੍ਹਾਂ ਚੱਲ ਰਹੀ ਹੈ। ਮਿਲਨੇ ਹਾਂ ਤੁਹਾਨੂੰ ਅਗਲੇ ਸਟਾਲ ਤੇ, ਅਗਲੇ ਲੰਗਰ ਦੇ ਸਟਾਲ ਦੇ ਉੱਤੇ।